ਜਨਤਾ ਉਹਨਾਂ ਦੇ ਚੱਕਰ 'ਚ ਕਿਸ ਤਰੀਕੇ ਨਾਲ ਆਈ। ਲੁਧਿਆਣੇ 'ਚ ਬਹੁਤ ਬੜੀਆਂ ਬੜੀਆਂ ਰੈਲੀਆਂ ਕੀਤੀਆਂ, ਸਾਰਿਆਂ ਨੇ ਰੈਲੀਆਂ ਕੀਤੀਆਂ। ਰਾਹੁਲ ਗਾਂਧੀ ਵੀ ਆਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਆਏ।
ਉਹਨਾਂ ਨੂੰ ਲੈ ਕੇ VOTING ਪ੍ਰਕਿਰਿਆ ਖਤਮ ਹੋ ਚੁੱਕੀ ਆ ਤੇ 4 ਜੂਨ ਨੂੰ ਹੁਣ ਨਤੀਜੇ ਆ ਜਿਹੜੇ ਉਹ ਐਲਾਨੇ ਜਾਣਗੇ। ਲੋਕ ਕਿਸ ਦੀ ਕਿਸਮਤ ਚਮਕਾਉਣਗੇ, ਕਿਹੜੀ ਪਾਰਟੀ ਸੱਤਾ ਦੇ ਵਿੱਚ ਆਏਗੀ, ਕਿਹੜਾ ਉਮੀਦਵਾਰ ਜਿੱਤ ਦਰਜ ਕਰਕੇ ਲੋਕ ਸਭਾ ਦੀਆਂ ਪੌੜੀਆਂ ਚੜ੍ਹੇਗਾ, ਇਹ 4 ਤਰੀਕ ਨੂੰ ਪਤਾ ਲੱਗੇਗਾ। ਚਰਚਾ ਕਰਾਂਗੇ ਕਿ ਕਿਸ ਤਰੀਕੇ ਦੀ VOTING ਰਹੀ ਆ। ਸਾਡੇ ਨਾਲ ਸਾਡਾ ਸਾਥ ਦੇਣਗੇ ਦੋ ਸੀਨੀਅਰ ਪੱਤਰਕਾਰ ਪ੍ਰਮੋਦ ਬਾਤਿਸ਼ ਜੀ ਤੇ ਵੈਂਕਟ ਬਾਦਸ਼ਾਹਨ ਜੀ। ਤਾਂ ਗੱਲਬਾਤ ਕਰਾਂਗੇ, ਪ੍ਰਮੋਦ ਜੀ ਤੋਂ ਸ਼ੁਰੂਆਤ ਕਰਾਂਗੇ। ਸਰ, ਤੁਸੀਂ ਲਗਾਤਾਰ ਕਵਰੇਜ ਵੀ ਕਰ ਰਹੇ ਹੋ ਤੇ ਹਰ ਇੱਕ ਪਾਰਟੀ ਦੇ ਨੁਮਾਇੰਦੇ ਦੇ ਨਾਲ ਵੀ ਤੁਸੀਂ ਵਿਚਰੇ ਹੋ। ਕਿਸ ਤਰੀਕੇ ਇਹ ਚੋਣਾਂ ਰਹੀਆਂ ਨੇ, ਕਿਵੇਂ ਦਾ ਮਾਹੌਲ ਦੇਖਿਆ ਵਾ ਤੇ ਲੋਕਾਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਸੀ ਇਸ ਵਾਰ?
ਸਭ ਤੋਂ ਪਹਿਲਾਂ ਤਾਂ ਮੈਂ ਅਗਰ ਬਹੁਤ ਬੜੀ ਗਲਤੀ ਕਰੂੰਗਾ ਅਗਰ ਲੋਕਾਂ ਨੂੰ ਔਰ ਦੇਸ਼ ਦੀ ਜਨਤਾ ਦਾ ਇੱਕ ਮੁਬਾਰਕ ਨਾ ਦਵਾਂ ਕਿ ਐਡਾ ਬੜਾ ਇੱਕ ਯੱਗ ਸੀਗਾ, ਐਡਾ ਬੜਾ ਇੱਕ ਤੀਰਥ ਮਤਲਬ ਸੀਗਾ, ਇਵੈਂਟ ਸੀਗਾ, ਜਿਹੜਾ ਬਗੈਰ ਕਿਸੇ ਵਾਇਲੈਂਸ ਤੋਂ, ਬਗੈਰ ਬਿਲਕੁਲ ਸ਼ਾਂਤੀ ਨਾਲ, ਆਰਾਮ ਨਾਲ ਕੰਪਲੀਟ ਹੋਇਆ। ਇੱਕ ਬਹੁਤ ਬੜਾ ਤਿਉਹਾਰ ਦੀ ਕਾਮਯਾਬੀ ਹੈ। ਇਹ ਉਹਨਾਂ ਨੂੰ ਸਭ ਨੂੰ ਵਧਾਈ ਹੈ। ਔਰ ਇਹਦੇ ਵਿੱਚ ਅਸੀਂ ਇੱਕ ਐਸਟੈਬਲਿਸ਼ ਕੀਤਾ ਸਭ ਤੋਂ ਪਹਿਲਾਂ ਕਿ ਇੰਡੀਆ ਇੱਕ ਬਹੁਤ ਮੈਚੁਰ ਜਿਹੜੀ ਡੈਮੋਕ੍ਰੇਸੀ ਹੈਗੀ ਹੈ। ਤੇ ਦੂਸਰਾ ਤੁਸੀਂ ਜਿਹੜਾ ਸਵਾਲ ਪੁੱਛਿਆ ਕਿ ਅੱਜ ਦਾ ਮਾਹੌਲ, ਇਹਦੇ ਵਿੱਚ ਮੈਂ ਦੱਸਦਾ ਕਿ ਮਾਹੌਲ ਬਹੁਤ ਵਧੀਆ ਰਿਹਾ। ਲੀਡਰਾਂ ਨੇ ਬਹੁਤ ਜ਼ੋਰਦਾਰ ਭਾਸ਼ਣ ਦਿੱਤੇ, ਲੋਕਾਂ ਨੂੰ ਜਿੱਦਾਂ ਜਿੱਦਾਂ ਵੀ ਕਰ ਸਕਦੇ ਸੀ ਉਹ ਕੀਤਾ। ਲੇਕਿਨ ਮੈਂ ਇਹ ਹਲੇ ਨਹੀਂ ਕਹਿ ਸਕਦਾ ਕਿ ਹੁਣ ਜਨਤਾ ਉਹਨਾਂ ਦੇ ਚੱਕਰ 'ਚ ਕਿਸ ਤਰੀਕੇ ਨਾਲ ਆਈ। ਲੁਧਿਆਣੇ 'ਚ ਬਹੁਤ ਬੜੀਆਂ ਬੜੀਆਂ ਰੈਲੀਆਂ ਕੀਤੀਆਂ, ਸਾਰਿਆਂ ਨੇ ਰੈਲੀਆਂ ਕੀਤੀਆਂ। ਰਾਹੁਲ ਗਾਂਧੀ ਵੀ ਆਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਆਏ, ਹੋਮ ਮਿਨਿਸਟਰ ਵੀ ਆਏ, ਜੈਰਾਮ ਰਮੇਸ਼ ਵੀ ਆਏ, ਕੇਜਰੀਵਾਲ ਸਾਹਿਬ ਵੀ ਆਏ, ਪਰ ਮੁੱਖ ਮੰਤਰੀ ਹੈਂ?
ਸੀਐਮ ਜੋਗੀ ਵੀ ਆਏ ਨੇ ਜੀ, ਯੂਪੀ ਦੇ ਸੀਐਮ ਵੀ ਆਏ ਨੇ।
ਯੂਪੀ ਦੇ ਸੀਐਮ ਵੀ ਆਏ, ਉਹ ਭੁੱਲ ਗਿਆ ਕਹਿਣਾ, ਉਹ ਬਹੁਤ ਯੂਪੀ ਦੇ ਸੀਐਮ ਵੀ ਆਏ ਔਰ ਸਭ ਨੇ ਆਪਣੀ ਆਪਣੀ ਛਾਪ ਛੱਡੀ ਹੈ। ਲੇਕਿਨ ਹੁਣ ਵੋਟਾਂ ਚੋਂ ਕਿੰਨੇ ਕੁ ਨੂੰ ਕਨਵਰਟ ਕਰ ਸਕਦੇ ਆ, ਇਹ ਟਾਈਮ ਦੱਸੋ।
ਸਰ, ਤੁਹਾਡੇ ਤੋਂ ਜਾਨਣਾ ਚਾਹਾਂਗੇ, ਇਸ ਵਾਰ ਨਾ ਇੱਕ ਜਿਹੜੀ ਚੀਜ਼ ਫੀਲਡ ਦੇ ਵਿੱਚ ਸੁਣਨ ਨੂੰ ਮਿਲਦੀ ਸੀ ਉਹ ਸੀਗੀ ਕਿ ਲੋਕ ਚੁੱਪ ਨੇ, ਲੋਕ ਇਸ ਵਾਰ ਖੁੱਲ੍ਹ ਕੇ ਕਿਸੇ ਦਾ ਸਾਥ ਨਹੀਂ ਦੇ ਰਹੇ। ਤੁਹਾਨੂੰ ਕੀ ਲੱਗਦਾ ਕਿ ਬਿਲਕੁਲ ਇਸੇ ਤਰੀਕੇ ਦਾ ਮਾਹੌਲ ਸੀ ਜਾਂ ਹੁਣ ਕੁਝ ਘੰਟੇ ਪਹਿਲਾਂ ਕਹਿ ਲਈਏ ਜਾਂ ਕੁਝ ਦਿਨ ਪਹਿਲਾਂ ਕਹਿ ਲਈਏ ਕੁਝ ਫਰਕ ਪਿਆ ਉਸ ਚੀਜ਼ ਨੂੰ ਲੈ ਕੇ?
ਬਹੁਤ ਧੰਨਵਾਦ ਇੱਥੇ ਸਟੂਡੀਓ 'ਚ ਬੁਲਾਉਣ ਦਾ। ਤੇ ਮੈਂ ਤੁਹਾਡੀ ਗੱਲ ਬਿਲਕੁਲ ਸਹੀ ਹੈ। ਜੇ ਅਸੀਂ ਇਸ ਵਾਰ ਦੇਖਦੇ ਹਾਂ, ਇਸ ਚੋਣ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਸੀ ਕਿ ਅਕਾਲੀ ਦਲ ਤੇ ਭਾਜਪਾ ਇਸ ਇਲੈਕਸ਼ਨ ਦੇ ਵਿੱਚ ਅਲੱਗ-ਅਲੱਗ ਲੜ ਰਹੇ ਸੀਗੇ। ਇਹ ਬਹੁਤ ਬਹੁਤ ਇਹਦਾ ਵੀ ਅਸਰ ਜਿਹੜਾ ਹੈਗਾ ਉਹ ਚੁਣਾਵ ਤੇ ਸਿੱਧੇ ਤੌਰ ਤੇ ਆਉਂਦਾ ਕਿ ਦੋ ਪਾਰਟੀਆਂ, ਇੱਕ ਪਾਸੇ ਅਕਾਲੀ ਦਲ ਆਪਣੇ ਰਿਵਾਈਵਲ ਦੇ ਵਿੱਚ ਲੱਗੀ ਹੋਈ ਹੈ, ਉਹਦੇ ਲਈ ਜ਼ੋਰ ਮਾਰ ਰਹੀ ਸੀ। ਭਾਜਪਾ ਪੰਜਾਬ ਦੇ ਵਿੱਚ ਆਪਣੇ ਜਿਹੜੇ ਪੈਰ ਹੈਗੇ ਆ ਹੋਰ ਮਜ਼ਬੂਤ ਕਰਨ ਦੇ ਲਈ ਇਸ ਇਲੈਕਸ਼ਨ ਦੇ ਵਿੱਚ ਮਿਹਨਤ ਕਰ ਰਹੇ ਸੀਗੇ। ਉਹਦੇ ਵਿੱਚ ਜੇ ਅਸੀਂ ਦੇਖੀਏ ਕਿ ਮੁੱਖ ਮੁੱਦੇ ਵੀ, ਜੇ ਆਮ ਆਦਮੀ ਪਾਰਟੀ ਦੀ ਵੀ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਅਸੈਂਬਲੀ ਇਲੈਕਸ਼ਨ ਦੇ ਵਿੱਚ ਜਿਸ ਹਿਸਾਬ ਨਾਲ 92 ਸੀਟਾਂ ਲੈ ਕੇ ਆਈ ਹੈ, ਉਸ ਤੋਂ ਬਾਅਦ ਕਿਹੋ ਜਿਹਾ ਐਂਟੀ ਇਨਕੰਬੈਂਸੀ ਹੈਗਾ, ਉਹਦਾ ਕਿੰਨਾ ਕੁ ਅਸਰ ਪੈਂਦਾ ਹੈ, ਕੇਜਰੀਵਾਲ ਦਾ ਦਿੱਲੀ ਦੀ ਜਿਹੜੀ ਪਰਫਾਰਮੈਂਸ ਰਹੀ, ਕਿਉਂਕਿ ਆਮ ਆਦਮੀ ਪਾਰਟੀ ਦਿੱਲੀ ਤੇ ਪੰਜਾਬ ਤੋਂ ਇਲਾਵਾ ਕਿਤੇ ਨਹੀਂ ਹੈਗੀ। ਇਸ ਸਾਰੇ ਜੇ ਸਮੀਕਰਨ 'ਚ ਦੇਖੀਏ ਤੇ ਪੰਜਾਬ ਦਾ ਇਲੈਕਸ਼ਨ ਬਹੁਤ ਜ਼ਿਆਦਾ ਮਹੱਤਵਪੂਰਨ ਸੀਗਾ, ਹੁਣ ਵੀ ਬਹੁਤ ਮਹੱਤਵਪੂਰਨ ਹੈ। ਜੇ ਅਸੀਂ ਪੋਲਿੰਗ ਪਰਸੈਂਟੇਜ, ਅੱਜ ਦੀ ਪੋਲਿੰਗ ਪਰਸੈਂਟੇਜ ਦੀ ਗੱਲ ਕਰਨਾ ਜ਼ਰੂਰੀ ਹੈ। 2019 ਦੇ ਲੋਕ ਸਭਾ ਚੁਣਾਵ ਦੇ ਵਿੱਚ ਜਾਂ 2014 ਚ ਵੀ ਦੇਖੀਏ ਤੇ ਪੰਜਾਬ ਨੀਅਰਲੀ 96 66% VOTING ਰਹੀ ਹੈ। ਅੱਜ ਹਜੇ ਤੱਕ ਜਿਹੜੇ ਰੁਝਾਨ ਆ ਰਹੇ, ਉਹ ਦੇਖਣ ਵਾਲੀ ਗੱਲ ਹੈ ਕਿ 60% ਤੱਕ ਰੁਕ ਜਾਂਦਾ ਕਿ ਇਹ ਇਸ ਤੋਂ ਅੱਗੇ 66% ਤੱਕ ਜਾਏਗਾ। ਇਹ ਮੈਨੂੰ ਥੋੜਾ ਜਿਹਾ ਕੰਟਰਾਸਟ ਇਸ ਲਈ ਲੱਗਦਾ ਕਿਉਂਕਿ ਇਸ ਵਾਰ ਜਿਵੇਂ ਮੈਂ ਕਿਹਾ ਕਿ ਜਦੋਂ ਅਲੱਗ-ਅਲੱਗ ਤੁਸੀਂ ਚੋਣ ਲੜਦੇ ਹੋ, ਜਿਸ ਹਿਸਾਬ ਨਾਲ ਪਾਰਟੀਆਂ ਦੇ ਸਟੇਕ ਹੈਗੇ ਇਸ ਵਾਰ ਜ਼ਿਆਦਾ ਵੱਡੇ ਹੈਗੇ ਆ। ਇਸ ਲੋਕ ਸਭਾ ਚੁਣਾਵ ਦੇ ਵਿੱਚ ਸਾਰੀਆਂ ਪਾਰਟੀਆਂ ਆਪਣਾ ਵਿਧਾਨ ਸਭਾ ਦਾ ਫਿਊਚਰ ਵੀ ਲੱਭ ਰਹੀਆਂ ਨੇ ਕਿ ਕਿੱਦਾਂ ਦੀ ਵੋਟ ਪਰਸੈਂਟੇਜ ਆਏਗੀ, ਕਿਸ ਹਿਸਾਬ ਦੇ ਨਾਲ ਲੋਕੀ ਉਹਨਾਂ ਨੂੰ ਪਸੰਦ ਕਰਦੇ ਆ। ਉਹ ਹਰ ਇੱਕ ਦੇ ਲਈ ਹੈ, ਭਾਵੇਂ ਨੈਸ਼ਨਲ ਹੈ, ਭਾਵੇਂ ਤੁਹਾਡੀ ਪੰਜਾਬ ਦੀਆਂ ਪਾਰਟੀਆਂ ਹੈ। ਜਿਵੇਂ ਮੈਂ ਤੁਹਾਨੂੰ ਕਿਹਾ, ਭਾਜਪਾ ਦਾ ਜੇ ਵੋਟ ਪਰਸੈਂਟੇਜ ਅਪ ਜਾਂਦਾ ਹੈ ਤੇ 2027 ਦੀ ਚੁਣਾਵਾਂ ਦਾ ਜੇ ਤੁਸੀਂ ਰੈਲੀਆਂ ਦੇ ਵਿੱਚ ਵੀ ਦੇਖਿਆ, ਭਾਵੇਂ ਨਰਿੰਦਰ ਮੋਦੀ ਰਹੇ ਆ, ਭਾਵੇਂ ਅਮਿਤ ਸ਼ਾਹ ਰਹੇ ਹੈਗੇ, ਭਾਵੇਂ ਯੋਗੀ ਆਦਿੱਤਿਆਨਾਥ ਰਹੇ ਹੈ, ਜੇ ਤੁਸੀਂ ਅਦਰਵਾਈਜ਼ ਦੇਖਦੇ ਹੋ ਗਾਂਧੀ ਫੈਮਿਲੀ ਨੂੰ ਵੀ, ਭਾਵੇਂ ਰਾਹੁਲ ਗਾਂਧੀ, ਭਾਵੇਂ ਪ੍ਰਿਯੰਕਾ ਗਾਂਧੀ, ਉਹ ਸਾਰੇ ਜਿਹੜੇ ਹੈਗੇ ਆ ਲਗਾਤਾਰ ਹਿੱਟ ਕਰ ਰਹੇ ਆ। ਪੰਜਾਬ ਦੇ ਵਿੱਚ ਕੌਣ ਵਿਸ਼ਵਾਸ ਆਪਣਾ ਬਣਾ ਪਾਏਗਾ? ਪੰਜਾਬ ਇਕੱਲੀ ਇਹੋ ਜਿਹੀ ਸਟੇਟ ਹੈ ਜਿਹੜੀ ਬਿਲਕੁਲ ਅਲੱਗ ਜਿਹਾ ਰਿਜ਼ਲਟ ਦੇ ਦਿਆ ਕਰਦੀ ਹੈ। ਤੇ ਇਸ ਹਿਸਾਬ ਦੇ ਨਾਲ ਇਹ ਚੋਣ ਬੜੀ ਖਾਸ ਹੈ। ਇਸ ਚੋਣ ਦੇ ਵਿੱਚ ਸਾਰੀ ਪਾਰਟੀਆਂ ਦਾ ਟਾਰਗੇਟ ਕੀ ਰਿਹਾ?
ਜੀ।
ਦੇਖੋ, ਜੇ ਤੁਸੀਂ ਦੇਖਿਆ ਹੋਵੇ ਕਿ ਭਾਵੇਂ ਭਾਜਪਾ, ਭਾਵੇਂ ਅਕਾਲੀ ਦਲ, ਅਕਾਲੀ ਦਲ ਇੱਕ ਪੰਥਕ ਪਾਰਟੀ ਰਹੀ ਹੈ, ਜਿਹਦਾ ਹਮੇਸ਼ਾ ਇਹ ਮੰਨਿਆ ਗਿਆ ਵੀ ਪੰਥਕ ਇਸ਼ੂਜ਼ ਜਿਹੜੇ ਹੈਗੇ ਆ, ਉਹ ਇਹ ਮੰਨ ਕੇ ਚੱਲਦੇ ਵੀ ਸਾਡਾ ਪ੍ਰੋਗੇਟਿਵ ਅਧਿਕਾਰ ਸਾਡਾ ਹੀ ਹੈ ਕਿ ਸਾਰੇ ਪੰਥਕ ਪਾਰਟੀਆਂ ਤੇ ਪੰਥਕ ਮੁੱਦੇ ਸਾਡੇ ਹੈ। ਲੇਕਿਨ ਇਸ ਵਾਰ ਜੇ ਤੁਸੀਂ ਦੇਖੋ ਕਿ ਜਦੋਂ ਨਰਿੰਦਰ ਮੋਦੀ ਆਏ, ਉਹਨਾਂ ਦੀ ਜਿਹੜੇ ਭਾਸ਼ਣ ਹੋਏ, ਅਮਿਤ ਸ਼ਾਹ ਦੇ ਹੋਏ, ਉਹਨਾਂ ਨੇ ਜ਼ਿਆਦਾ ਟਾਰਗੇਟ ਪੰਜਾਬ ਦੀ ਜਿਹੜੀ ਰੂਰਲ ਆਡੀਅੰਸ ਹੈ, ਉਹਦੇ ਵਿੱਚ ਜਿਹੜਾ ਸਿੱਖ ਵੋਟਰ ਹੈਗਾ, ਉਹਨਾਂ ਨੇ ਆਪਣੀ ਉਪਲਬਧੀਆਂ ਦੇ ਨਾਲ, ਭਾਵੇਂ ਉਹ ਤੁਹਾਡਾ ਕਰਤਾਰਪੁਰ ਦਾ ਲਾਂਘਾ ਹੋਵੇ, ਭਾਵੇਂ ਵੀਰ ਬਾਲ ਦਿਵਸ ਦੀ ਗੱਲ ਹੋਵੇ, ਭਾਵੇਂ ਸੀਏਏ ਦੇ ਵਿੱਚ ਤੁਹਾਨੂੰ ਸਿਟੀਜ਼ਨਸ਼ਿਪ ਦੇਣ ਦੀ ਗੱਲ ਹੋਵੇ ਸਿੱਖਾਂ ਨੂੰ, ਤੇ ਇਹ ਸਾਰੇ ਜੇ ਤੁਸੀਂ ਮੁੱਦੇ ਇਹਨਾਂ ਨੂੰ ਦੇਖਦੇ ਹੋ ਕਿ ਇਸ ਵਾਰ ਜੇ ਤੁਸੀਂ ਗਾਂਧੀ ਪਰਿਵਾਰ ਨੂੰ ਦੇਖਦੇ ਹੋ ਤਾਂ ਪ੍ਰਿਯੰਕਾ ਗਾਂਧੀ ਦਾ ਪਟਿਆਲਾ ਦੇ ਵਿੱਚ ਆ ਕੇ ਪਹਿਲੀ ਵਾਰ ਆਪਣੇ ਆਪ ਨੂੰ ਪਾਰਟ ਕਰ ਲੈਣਾ ਕਿ ਇੰਦਰਾ ਗਾਂਧੀ ਜੀ, ਇੰਦਰਾ ਗਾਂਧੀ ਤੋਂ ਆਪਣਾ ਥੋੜਾ ਅਲੱਗ ਕਰਕੇ, ਜਿਹੜੀ ਆਪਣੇ ਆਪ ਨੂੰ ਹਮੇਸ਼ਾ ਇੱਕ ਅਕਸ ਦਿੰਦੇ ਸੀਗੇ ਕਿ ਇਹ ਪ੍ਰਿਯੰਕਾ ਗਾਂਧੀ ਇੰਦਰਾ ਗਾਂਧੀ ਦਾ ਹੀ ਰੂਪ ਹੈ, ਹੇਅਰ ਸਟਾਈਲ ਵੀ ਉਹੋ ਜਿਹਾ, ਬੋਲਣ ਦੀ ਸਪੀਚ ਡਿਲੀਵਰੀ ਉੱਦਾਂ ਦੀ। ਪਹਿਲੀ ਵਾਰ ਤੁਸੀਂ ਪੰਜਾਬ 'ਚ ਪਟਿਆਲੇ 'ਚ ਦੇਖਿਆ ਹੋਣਾ ਕਿ ਉਹਨਾਂ ਨੇ ਕਿਹਾ ਕਿ इंदिरा जी से पूछे बगैर तो हम खाने की टेबल से भी उठ नहीं सकते थे। ਔਰ ਦੂਜੀ ਗੱਲ, ਉਹਨਾਂ ਨੇ ਪਹਿਲੀ ਵਾਰ ਕ੍ਰੈਡਿਟ ਇੰਦਰਾ ਤੋਂ ਹਟਾ ਕੇ ਆਪਣੀ ਸਾਰੀ ਕ੍ਰੈਡਿਟ ਦਿੱਤਾ ਕਿ ਮੈਂ ਇੱਕ ਪੰਜਾਬੀ ਨੂੰਹ ਹੈਗੀ ਹਾਂ ਤੇ ਮੈਂ ਜੋ ਕੁਝ ਸਿੱਖਿਆ ਆਪਣੀ ਸੱਸ ਤੋਂ ਸਿੱਖਿਆ। ਇੱਕ ਨੈਸ਼ਨਲ ਪਾਰਟੀ ਪੰਜਾਬ ਦੇ ਵਿੱਚ ਇੱਕ ਬਿਲਕੁਲ ਸਟੈਂਸ ਚੇਂਜ ਕਰ ਰਹੀ ਹੈ। ਦੂਜਾ, ਜੇ ਮੈਂ ਇਹਦੇ ਵਿੱਚ ਹੀ ਦੇਖਦਾ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਜੇ ਇਹ ਸਾਰੇ ਉਹਨਾਂ ਦੀ ਟੀਮ ਅੱਡ ਅੱਡ ਪਾਸੇ ਦੇਖਦੇ ਆ, ਇਹਦੇ ਉੱਤੇ ਏਜੰਸੀਆਂ ਦੀ ਵੀ ਨਜ਼ਰ ਰਹੀ ਹੈ। ਇਹ ਵੀ ਇਸ ਇਲੈਕਸ਼ਨ ਦੇ ਵਿੱਚ ਕਿਤੇ ਨਾ ਕਿਤੇ ਹਿੰਟ ਕਰਦਾ ਕਿ ਸਾਰੀ ਪਾਰਟੀਆਂ ਦਾ ਧਿਆਨ ਰੂਰਲ ਵੋਟ ਬੈਂਕ ਵੱਲ ਜ਼ਿਆਦਾ ਰਿਹਾ, ਸਿੱਖ ਵੋਟਰ ਵੱਲ ਜ਼ਿਆਦਾ ਰਿਹਾ। ਦੇਖੋ, ਇੱਕ ਗੱਲ ਤਾਂ ਹੈਗੀ ਹੈ ਕਿ ਕਿਤੇ ਨਾ ਕਿਤੇ ਐਕਸੈਪਟੈਂਸ ਸੀਗੀ ਕਿ ਭਾਜਪਾ ਜਿਹੜੀ ਹੈਗੀ ਹੈ ਉਹ ਅਰਬਨ ਜਿਹੜੇ ਵੋਟਰਸ ਹੈਗੇ ਆ ਉਹਨਾਂ ਦੇ ਵਿੱਚ ਉਹਦੀ ਪੈਠ ਜ਼ਿਆਦਾ ਰਹੇਗੀ, ਅੰਡਰ ਕਰੰਟ ਹੈ, ਭਾਵੇਂ ਰਾਮ ਮੰਦਿਰ ਦਾ ਮੁੱਦਾ ਕਹਿੰਦੇ ਆ, ਭਾਵੇਂ ਡਿਵੈਲਪਮੈਂਟ ਦਾ ਕਹਿੰਦੇ ਆ, ਤੇ ਜਿਹੜੇ ਬਾਕੀ ਇਸ਼ੂਜ਼ ਉਹ ਆਪਣੀ ਪਿੱਠ ਥਪਥਪਾਉਂਦੇ ਰਹੇ ਆ। ਤੇ ਜਿਹੜਾ ਸਿੱਖ ਵੋਟਰ ਹੈ, ਜੇ ਪੂਰੀ ਸਟੇਟ ਨੂੰ ਅਸੀਂ ਦੇਖਦੇ ਹਾਂ ਤੇ ਜ਼ਿਆਦਾ ਵੋਟ ਪਰਸੈਂਟੇਜ ਜਿਹੜੀ ਆ ਉਹ ਸਿੱਖ ਵੋਟਰਸ ਦੀ ਹੈਗੀ ਹੈ, ਤੇ ਉਹਨਾਂ ਨੂੰ ਆਪਣੀ ਫੇਵਰ 'ਚ ਲੈ ਕੇ ਜਾਣ ਦੇ ਲਈ ਕੌਣ ਕਾਮਯਾਬ ਰਹਿੰਦਾ, ਸਾਰੀ ਪਾਰਟੀਆਂ ਦਾ ਜ਼ੋਰ ਇਸ ਪਾਸੇ ਜ਼ਿਆਦਾ ਰਿਹਾ ਸਾਰੀ ਸਪੀਚਾਂ 'ਚ।
ਜੀ, ਤਾਂ ਪ੍ਰਮੋਦ ਜੀ, ਜੀ ਸਰ, ਪ੍ਰਮੋਦ ਜੀ, ਤੁਹਾਡੇ ਤੋਂ ਇੱਕ ਚੀਜ਼ ਜਾਣਨੀ ਚਾਹਾਂਗੇ। ਜਿਵੇਂ ਸਰ ਨੇ ਜ਼ਿਕਰ ਕੀਤਾ ਖਡੂਰ ਸਾਹਿਬ ਦਾ, ਤਾਂ ਫਰੀਦਕੋਟ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਮੈਨੂੰ ਲੱਗਦਾ ਉਹ ਵੀ ਇੱਥੇ ਬਹੁਤ ਜ਼ਰੂਰੀ ਆ, ਕਿਉਂਕਿ ਉਹ ਸੀਟ ਜਿਹੜੀ ਇਸ ਵਾਰ ਰਹੀ ਆ ਉਹ ਵੀ ਪੰਥਕ ਸੀਟ ਦੇ ਵਜੋਂ ਉੱਭਰੀ ਆ। ਪਹਿਲਾਂ ਕਲਾਕਾਰਾਂ ਦਾ ਨਾਮ ਚੱਲ ਰਿਹਾ ਸੀ, ਪਰ ਹੁਣ ਜਦੋਂ ਜਿਵੇਂ ਜਿਵੇਂ ਵੋਟਾਂ ਦੇ ਦਿਨ ਨੇੜੇ ਆਏ ਤਾਂ ਉੱਥੇ ਵੀ ਇੱਕ ਪੰਥਕ ਚਿਹਰਾ ਜਿਹੜਾ ਅੱਗੇ ਆਇਆ ਤੇ ਫਾਈਟ ਦੇ ਵਿੱਚ ਰਿਹਾ ਆ ਕੇ।
ਨਹੀਂ, ਜਿੱਦਾਂ ਦੀਆਂ ਉੱਥੋਂ ਰਿਪੋਰਟਸ ਆ ਰਹੀਆਂ ਨੇ, ਉਹ ਫਾਈਟ 'ਚ ਹੀ ਨਹੀਂ ਰਿਹਾ, ਉਹ ਕਾਫੀ ਅੱਗੇ ਆ ਗਏ ਨੇ ਤੇ ਬਹੁਤ ਬੜੇ ਬੜੇ ਅੱਛੇ ਅੱਛੇ ਮਤਲਬ ਕੰਟੈਸਟ ਕਰ ਰਹੇ ਨੇ, ਲੇਕਿਨ ਉਹਨਾਂ ਦੀ ਗੱਲ ਨਹੀਂ ਬਣ ਰਹੀ। ਫਰੀਦਕੋਟ ਹੀ ਨਹੀਂ ਹੈ ਇਕੱਲਾ, ਬਾਕੀ ਵੀ ਜਗ੍ਹਾ ਹੈਗੀਆਂ। ਅੰਮ੍ਰਿਤਪਾਲ ਉਹਨਾਂ ਦਾ ਸਾਹਿਬ ਵੀ ਹੈ, ਦੂਸਰਾ ਇੱਕ ਖਡੂਰ ਸਾਹਿਬ ਤੋਂ ਇਲਾਵਾ ਇੱਕ ਹੋਰ ਵੀ ਸੀਟ ਹੈ, ਤਿੰਨ ਸੀਟਾਂ ਨੇ।
ਸੰਗਰੂਰ ਦੀ ਸੀਟ ਵੀ ਹੈਗੀ ਹੈ ਜੀ ਉੱਥੇ, ਸੰਗਰੂਰ ਸੀਟ ਨੂੰ ਵੀ ਪੰਥਕ ਮੰਨਿਆ ਜਾ ਰਿਹਾ।
ਸੰਗਰੂਰ ਸੀਟ, ਹਾਂ, ਸੰਗਰੂਰ ਸੀਟ ਹੈਗੀ ਹੈ, ਇਹਦੇ ਵਿੱਚ ਵੀ ਬਹੁਤ ਕੁਛ ਹੈਗਾ। ਇਹ ਤਿੰਨ ਸੀਟ ਜਿਹੜੇ ਨੇ ਮਤਲਬ ਹਾਰਡ ਲਾਈਨਰਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬੜਾ ਸੌਫਟ ਲੈਂਗੁਏਜ, ਹਾਰਡ ਲਾਈਨਰਸ ਤਿੰਨ ਸੀਟਾਂ ਦੇ ਬੜੀ ਤਕੜੇ ਹੋਏ ਜਿੱਤ ਰਹੇ ਨੇ ਜਾਂ ਜਿੱਤ ਨਹੀਂ ਸਕਦੇ ਨੇ, ਮਤਲਬ ਮੈਂ ਇਹ ਕਹਿਣਾ ਚਾਹੁੰਦਾ।
ਦਾਅਵੇ ਆ ਜਿਹੜੇ ਉਹ ਵੀ ਹੋਣੇ ਸ਼ੁਰੂ ਹੋ ਗਏ ਨੇ, ਹੁਣ ਐਗਜ਼ਿਟ ਪੋਲ ਆਉਣਗੇ, ਹਰ ਇੱਕ ਪਾਰਟੀ ਦੇ ਵੱਲੋਂ ਚਲੋ ਦਾਅਵਾ ਵੀ ਕੀਤਾ ਜਾਏਗਾ, ਕੁਝ ਨਕਾਰਨਗੇ, ਕੁਝ ਐਕਸੈਪਟ ਕਰਨਗੇ ਕਿ ਹਾਂਜੀ ਅਸੀਂ ਜਿੱਤ ਰਹੇ ਹਾਂ। ਤੁਹਾਨੂੰ ਕੀ ਲੱਗਦਾ ਕਿ ਇਸ ਵਾਰ ਜਿਹੜੀ VOTING ਹੋਈ ਆ, ਕੀ ਉਹ ਪਹਿਲਾਂ ਦੀ ਤਰ੍ਹਾਂ ਰਹੇਗੀ ਜਾਂ ਕੁਝ ਸੱਤਾ ਦੇ ਵਿੱਚ ਬਦਲਾਵ ਜਿਹੜਾ ਉਹ ਆ ਸਕਦਾ ਵਾ?
ਦੇਖੋ, ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਇੱਕ ਵਾਤਾਵਰਨ ਬਣਿਆ ਹੋਇਆ ਜਾਂ ਨੈਰੇਟਿਵ ਸੈੱਟ ਹੋਇਆ ਹੈ, ਉਹਦੇ ਵਿੱਚ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਆ ਰਹੇ ਨੇ, ਜਿੱਦਾਂ ਦੇ ਦਿਖਾਈ ਦੇ ਰਹੇ ਨੇ, ਜਿੱਦਾਂ ਦੇ ਰਿਪੋਰਟਸ ਆ ਰਹੀਆਂ ਨੇ, ਉਹਦੇ ਵਿੱਚ ਤਾਂ ਕਿਉਂ ਆ ਹੀ ਰਹੇ ਨੇ। ਸਿਰਫ ਆ ਜਾਂਦਾ ਕਿ ਕਿਆ ਜਿਹੜੀਆਂ ਸਟੇਟਸ ਨੇ, ਪਾਰਟਿਕੂਲਰਲੀ ਜਿਹੜੀ ਪੰਜਾਬ ਸਟੇਟ ਹੈਗੀ ਹੈ, ਇਹਦੇ ਵਿੱਚੋਂ ਬੀਜੇਪੀ ਨੂੰ ਕੁਝ ਹੋ ਰਿਹਾ ਕਿ ਨਹੀਂ ਗੇਨ ਕਰ ਰਿਹਾ। ਬੀਜੇਪੀ ਦੇ ਬਾਰੇ ਮੇਰਾ ਇੱਕ ਇਹ ਹੈ ਕਿ ਬੀਜੇਪੀ ਇੱਕ ਜਿਹੜਾ 2027 ਦਾ ਅਸੈਂਬਲੀ ਪੋਲ ਹੈ, ਉਹਦੇ ਲਈ ਇਹ ਸੈਮੀ ਫਾਈਨਲ ਹੈ, ਫਰੈਂਕਲੀ ਸਪੀਕਿੰਗ, ਕਿਉਂਕਿ ਬੀਜੇਪੀ ਅੱਜ ਤੱਕ ਇਕੱਲੀ ਲੜਦੀ ਰਹੀ ਹੈ। ਜਿਹੜੇ ਉਹਦੇ ਬਾਰੇ ਪ੍ਰੈਡਿਕਸ਼ਨਸ ਨਹੀਂ ਹੋ ਰਹੀਆਂ, ਉਹਦੇ ਵਿੱਚ ਇੱਕ ਮੇਨ ਕਾਰਨ ਇਹ ਵੀ ਹੈ ਕਿ ਕਿੰਨੀ ਕੁ ਹੋਊਗੀ। ਅੱਗੇ ਤੱਕ ਉਹ 3 ਔਰ 3 ਔਰ 23 ਤੱਕ ਹੀ ਰਹੇ ਹੈ।
3 ਔਰ 23, ਤਿੰਨ ਲੋਕ ਸਭਾ ਔਰ 23 ਅਸੈਂਬਲੀ ਦੀਆਂ ਸੀਟਾਂ। ਹੁਣ ਉਹ ਵੱਧ ਕੇ ਲੜ ਰਹੇ ਨੇ ਤੇ ਉਹਨਾਂ ਦਾ ਚਾਰੋਂ ਪਾਸੇ, ਇੱਕ ਤਾਂ ਪੰਜਾਬ ਦੇ ਵਿੱਚੋਂ ਤਾਂ ਪਹੁੰਚ ਹੀ ਗਏ ਨੇ, ਕਿਉਂਕਿ ਅੱਜ ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ ਜਾਂ ਕੋਈ ਹੋਰ ਹੈ, ਉਹਨਾਂ ਦਾ ਮੇਨ ਟਾਰਗੇਟ ਜਿਹੜਾ ਉਹ ਬੀਜੇਪੀ ਤੇ ਰਿਹਾ ਹੈ ਕਿ ਉਹਨਾਂ ਨੇ ਬੀਜੇਪੀ ਇੱਕ ਸੈਂਟਰ ਫਿਗਰ ਤਾਂ ਬਣੀ ਗਈ ਤੇ ਇਸ ਕਰਕੇ ਬੀਜੇਪੀ ਨੂੰ ਅਗਲੀ ਵਾਰ ਦੇ ਵਿੱਚ ਅੱਛਾ ਮਿਲਣ ਦਾ ਸਕੋਪ ਹੈਗਾ।
ਜੀ ਬੈਂਕਰ ਸਰ, ਸਮਾਂ ਘੱਟ ਹੈ ਜੀ, ਤੁਹਾਡੇ ਤੋਂ ਜਾਂਦੇ ਜਾਂਦੇ ਸ਼ਾਰਟ ਦੇ ਵਿੱਚ ਮੈਂ ਤੁਹਾਡੇ ਤੋਂ ਵੀ ਜਾਣਨਾ ਚਾਹਾਂਗਾ, ਕਿਸ ਤਰੀਕੇ ਤੁਸੀਂ ਦੇਖ ਰਹੇ ਹੋ ਜਿਹੜੇ ਨਤੀਜੇ ਇਸ ਵਾਰ ਐਲਾਨੇ ਜਾਣਗੇ? ਸਰ ਨੇ ਕਿਹਾ ਸੱਤਾ 'ਚ ਵਾਪਸੀ ਬੀਜੇਪੀ ਦੀ, ਤੁਹਾਨੂੰ ਕੀ ਲੱਗਦਾ ਕੁਝ ਇਫੈਕਟਿਵ ਰਹਿ ਸਕਦੀਆਂ ਨੇ ਇਹ ਚੋਣਾਂ?
ਦੇਖੋ, ਇਹ ਚੋਣਾਂ ਬਹੁਤ ਇਫੈਕਟਿਵ ਹੈਗੀਆਂ ਕਿਉਂਕਿ 2027 ਦੇ ਵਿੱਚ ਪੰਜਾਬ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ ਜਾਏਗਾ। ਤੇ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਸਾਰੀਆਂ ਪਾਰਟੀਆਂ ਦਾ ਜੇ ਜ਼ੋਰ ਤੁਸੀਂ ਦੇਖੋ, ਜੇ ਲੋਕਲ ਕੈਂਡੀਡੇਟਸ ਦੀ ਗੱਲ ਕਰੋ ਤਾਂ ਬਿਲਕੁਲ ਹੀ ਉਹਨਾਂ ਨੇ ਲੋਕ ਸਭਾ ਦੇ ਮੁੱਦਿਆਂ ਤੋਂ ਹਟ ਕੇ ਇਹ ਚੋਣ ਜਿਹੜੀ ਹੈ ਜ਼ਿਆਦਾ 2027 ਦੀ ਵਿਧਾਨ ਸਭਾ ਦੀ ਗੱਲ ਕੀਤੀ ਹੈ। ਭਾਵੇਂ ਜਾਖੜ ਸਾਹਿਬ ਨੇ ਸਿੱਧੇ ਤੌਰ ਤੇ ਨਰਿੰਦਰ ਮੋਦੀ ਜੀ ਨੂੰ ਕਹਿਤਾ ਹੋਵੇ ਵੀ ਪੰਜਾਬ ਤੇ ਨਜ਼ਰ ਬਣਾਏ ਰੱਖਿਓ, ਜੇ ਪਾਣੀ ਨੱਕ ਤੋਂ ਅੱਗੇ ਜਾਂਦਾ ਹੈ ਤੇ ਇਹਨੂੰ ਸਟੇਟ ਨੂੰ ਸੰਭਾਲਣਾ ਤੁਹਾਡਾ ਕੰਮ ਹੈ, ਸਟੇਟ ਦੇ ਇਸ਼ੂਜ਼ ਕੀ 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 ਹੈਗੇ ਆ। ਤੇ ਉਹਨਾਂ ਨੇ ਜਿਵੇਂ ਪ੍ਰਮੋਦ ਜੀ ਨੇ ਵੀ ਕਿਹਾ ਕਿ ਉਹਨਾਂ ਨੇ ਕਿਹਾ ਕਿ ਇਹ ਸੈਮੀਫਾਈਨਲ ਹੈ, ਬੜੀ ਕਲੀਅਰ ਤੌਰ ਤੇ ਹੀ ਕਹਿਤਾ ਕਿ 2027 ਮੇਨ ਟੀਚਾ ਹੈਗਾ। ਹੁਣ ਇਹ 'ਚ ਦੇਖਦੇ ਹਾਂ ਅਸੀਂ ਪ੍ਰਮੁੱਖ ਪੁਆਇੰਟ ਕਿਹੜੇ ਰਹਿਣਗੇ। ਪ੍ਰਮੁੱਖ ਪੁਆਇੰਟ ਇਹ ਰਹਿਣਗੇ, ਜਿਵੇਂ ਤੁਸੀਂ ਕਿਹਾ ਕਿ ਜਿਨ੍ਹਾਂ ਨੂੰ ਤੁਸੀਂ ਥੋੜਾ ਕੱਟੜ ਪੰਥਕ ਜਿਹੜੇ ਆਗੂ ਕਹਿ ਦਿੰਦੇ ਆ ਆਪਾਂ, ਅੰਮ੍ਰਿਤਪਾਲ ਸਿੰਘ ਨੂੰ ਕਹਿੰਦੇ ਹੋ, ਸੰਗਰੂਰ ਦੀ ਸੀਟ ਕਹਿੰਦੇ ਹੋ, ਈਵਨ ਲੁਧਿਆਣਾ ਦੀ ਸੀਟ ਜੇ ਤੁਸੀਂ ਕਹੋ ਤੇ ਕਮਲਜੀਤ ਬਰਾੜ ਜਿਹੜੇ ਹੈਗੇ ਆ, ਲੱਗ ਰਿਹਾ ਕਿ ਇੱਕ ਚੰਗੀ ਵੋਟ ਲੈ ਕੇ ਜਾ ਰਹੇ ਆ ਜਿਹੜਾ ਤੁਹਾਡੇ ਫਾਈਨਲ ਰਿਜ਼ਲਟਸ ਦੇ ਵਿੱਚ ਅਸਰ ਪਾਏਗੀ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਲਾਸਟ ਜੇ ਅਸੀਂ ਵਿਧਾਨ ਸਭਾ ਦੀ ਗੱਲ ਕਰਦੇ ਹਾਂ, ਜਿਹਦੇ ਵਿੱਚ ਆਮ ਆਦਮੀ ਪਾਰਟੀ 92 ਸੀਟਾਂ ਲੈ ਕੇ ਆਈ ਹੈ, ਉਦੋਂ ਜਿਹੜੀ ਪੋਲਿੰਗ ਸੀਗੀ ਉਹ 72.15% ਹੋਈ ਸੀਗੀ। ਅੱਜ ਮੈਨੂੰ ਲੱਗ ਰਿਹਾ ਕਿ ਪੰਜਾਬ ਦੇ ਜਿਹੜੀ ਹੁਣ ਨਜ਼ਰ ਆ ਰਹੀ ਹੈ 60 ਤੋਂ ਥੋੜੀ ਉੱਤੇ ਜਾਏਗੀ। ਤੇ ਇਸ ਇਲੈਕਸ਼ਨ ਦੇ ਰਿਜ਼ਲਟ ਦੇ ਵਿੱਚ ਜਿਹੜੀ VOTING percentage ਹੈਗੀ ਹੈ, ਜੇ ਬੀਜੇਪੀ ਦੀ VOTING percentage rural areas 'ਚ ਅਪ ਜਾਂਦੀ ਹੈ, ਜੋ ਨਜ਼ਰ ਆ ਰਿਹਾ ਕਿ ਇੱਕ ਸੈਕਸ਼ਨ ਸਿੱਖ ਵੋਟਰਸ ਦਾ ਵੀ ਬੀਜੇਪੀ ਦੇ ਲਈ ਵੋਟ ਕਰਦਾ ਹੋਇਆ ਨਜ਼ਰ ਆਉਂਦਾ ਹੈ। ਜੇ ਇਹੋ ਜਿਹਾ ਕੁਝ ਰੂਰਲ ਵੋਟ ਬੈਂਕ ਤੋਂ ਵੀ ਜੇ ਇਹੋ ਜਿਹੀ ਸਪੋਰਟ ਮਿਲਦੀ ਹੈ ਤੇ ਭਾਜਪਾ ਦਾ ਜਿਹੜਾ 2027 ਦਾ ਜਿਹੜਾ ਟੀਚਾ ਉਹ ਕਲੋਜ਼ ਨਜ਼ਰ ਆਏਗਾ। ਜੇ ਆਮ ਆਦਮੀ ਪਾਰਟੀ ਸੀਟਾਂ ਲੈ ਜਾਂਦੀ ਹੈ ਤੇ ਉਹਨਾਂ ਨੂੰ ਅਗਲੀ ਵਿਧਾਨ ਸਭਾ ਦੇ ਵਿੱਚੋਂ ਸਟਰੋਂਗ ਰਹਿਣਗੇ, ਨਹੀਂ ਤਾਂ ਜੇ ਉਹਨਾਂ ਦਾ ਵੋਟ ਸ਼ੇਅਰ ਸਾਈਜ਼ੇਬਲੀ ਗਿਰਦਾ ਹੈ ਤੇ ਆਮ ਆਦਮੀ ਪਾਰਟੀ ਲਈ ਖਤਰੇ ਦੀ ਘੰਟੀ ਹੁਣ ਤੋਂ ਵੱਜਣੀ ਸ਼ੁਰੂ ਹੋ ਜਾਏਗੀ। ਜਿੱਥੇ ਅਕਾਲੀ ਦਲ ਦੀ ਗੱਲ ਕਰਦੇ ਆ, ਕਾਂਗਰਸ ਦੀ ਗੱਲ ਕਰਦੇ ਆ, ਨੈਸ਼ਨਲ ਲੈਵਲ ਤੇ, ਰਾਸ਼ਟਰੀ ਸਤਰ ਤੇ ਉਹ ਜਿੰਨਾ ਮਰਜ਼ੀ ਕੁਝ ਵੀ ਜੋ ਕਲੇਮ ਕਰ ਰਹੇ ਆ, ਉਹ ਮੈਂ ਹਜੇ ਉਹਦੇ ਤੇ ਨਹੀਂ ਜਾ ਰਿਹਾ। ਭਾਵੇਂ ਉਹ 'ਚ ਇੰਡੀ ਗਠਬੰਧਨ ਕਹਿੰਦਾ ਕਿ ਅਸੀਂ ਜਿੱਤ ਰਹੇ ਹਾਂ, ਭਾਜਪਾ ਕਹਿ ਰਹੀ ਹੈ ਕਿ ਅਸੀਂ ਜਿੱਤ ਰਹੇ ਹਾਂ, ਭਾਵੇਂ ਥੋੜਾ ਜਿਹਾ ਪਲੜਾ ਭਾਜਪਾ ਦਾ ਇਸ ਲਈ ਭਾਰੀ ਨਜ਼ਰ ਆਉਂਦਾ ਕਿਉਂਕਿ ਉਹਦੇ ਰੀਜ਼ਨਸ ਹੈਗੇ ਆ, ਸਾਰੀ ਪੋਲਸ ਦੇ, ਓਪੀਨੀਅਨ ਪੋਲ ਸਾਰਿਆਂ ਦੇ ਫੇਵਰ ਚ ਆ ਰਹੇ। ਲੇਕਿਨ ਇੱਥੇ ਦੀ ਸੀਟਾਂ ਜਿਹੜੀ ਆਮ ਆਦਮੀ ਪਾਰਟੀ ਦੀ ਜੇ ਵੋਟ ਸ਼ੇਅਰ ਘਟਦਾ, ਉਸ ਵੋਟ ਸ਼ੇਅਰ ਨੂੰ ਕੌਣ ਲੈ ਕੇ ਜਾਂਦਾ, ਇਹ ਵੀ ਬਹੁਤ ਇੰਪੋਰਟੈਂਟ ਰਹੇਗਾ ਕਿ ਕਿਆ ਕਾਂਗਰਸ ਉਸ ਵੋਟ ਸ਼ੇਅਰ ਨੂੰ ਲੈ ਪਾਉਂਦੀ ਹੈ, ਕਾਂਗਰਸ ਆਪਣੀ ਪੋਜੀਸ਼ਨ ਇੱਥੇ ਰਿਟੇਨ ਕਰ ਪਾਉਂਦੀ ਹੈ। ਹਜੇ ਤੱਕ ਨਜ਼ਰ ਆ ਰਿਹਾ ਹੈ ਕਿ ਕਾਂਗਰਸ ਉਸ ਹਿਸਾਬ ਦੇ ਨਾਲ ਇੱਥੇ ਪਰਫਾਰਮ ਨਹੀਂ ਕਰ ਪਾ ਰਹੀ, ਭਾਵੇਂ ਉਹ ਵੋਟ ਟਿਕਟਾਂ ਵੰਡਣ ਦੀ ਗੱਲ ਹੋਵੇ ਵੀ ਟਿਕਟਾਂ ਨਹੀਂ ਪ੍ਰੋਪਰਲੀ ਵੰਡ ਸਕੇ, ਲੇਕਿਨ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਤੇ ਪੰਜਾਬ ਦਾ ਲੋਕ ਸਭਾ ਜਿਹੜਾ ਹੈਗਾ ਉਹ 2027 ਦੇ ਵਿਧਾਨ ਸਭਾ ਦੇ ਵੱਲ ਨੂੰ ਇਸ਼ਾਰਾ ਕਰ ਰਿਹਾ ਹੈ। ਸਰਕਾਰ, ਕੇਂਦਰੀ ਸਰਕਾਰ ਦੇ ਬਣਨ ਜਾਂ ਨਾ ਬਣਨ ਦੇ ਵਿੱਚ ਪੰਜਾਬ ਦਾ ਕੋਈ ਬਹੁਤ ਮੇਜਰ ਹਜੇ ਰੋਲ ਨਹੀਂ ਲੱਗਦਾ।
ਧੰਨਵਾਦ ਸਰ, ਤੁਸੀਂ ਸਾਡੇ ਨਾਲ ਜੁੜੇ, ਸਮਾਂ ਦਿੱਤਾ ਜੀ। ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿਉਂਕਿ ਮੁੱਦੇ ਹੋਰ ਵੀ ਬਹੁਤ ਸਾਰੇ ਨੇ, ਮਸਲੇ ਹੋਰ ਵੀ ਨੇ, ਜਵਾਬ ਜਿਹੜੇ ਤੁਹਾਡੇ ਤੋਂ ਅਸੀਂ ਲੈ ਸਕਦੇ ਹਾਂ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤਾਂ VOTING ਆ ਜਿਹੜੀ ਉਹ ਖਤਮ ਹੋ ਚੁੱਕੀ ਆ, ਪ੍ਰਕਿਰਿਆ ਖਤਮ ਹੋ ਚੁੱਕੀ ਆ, ਹੁਣ ਨਤੀਜਿਆਂ ਦਾ ਜਿਹੜਾ ਐਲਾਨ ਹੋਣਾ ਬਾਕੀ ਆ, ਉਡੀਕ ਹੋਏਗੀ ਕਿਉਂਕਿ ਵੋਟਰਾਂ ਨੇ ਜਿਹੜੀ ਆਪਣੀ ਇੱਕ ਵੋਟ ਆ ਉਹ ਪਾ ਦਿੱਤੀ ਆ, ਜਿਹੜੇ ਉਮੀਦਵਾਰ ਨੇ, ਪਾਰਟੀਆਂ ਨੇ ਉਹਨਾਂ ਦੀ ਕਿਸਮਤ ਲਿਖ ਦਿੱਤੀ ਆ, ਪਰ ਹੁਣ ਕਿਸਮਤ ਚਮਕਣੀ ਕਿਹੜੇ ਉਮੀਦਵਾਰ ਦੀ ਆ, ਕਿਹੜੀ ਪਾਰਟੀ ਸੱਤਾ ਦੇ ਵਿੱਚ ਆਉਣੀ ਆ, ਦਾਅਵੇ ਸਾਰਿਆਂ ਨੇ ਕਰਨੇ ਆ, ਪਰ ਜਿੱਤ ਕਿਹਨੂੰ ਨਸੀਬ ਹੋਣੀ ਆ ਇਹ 4 ਤਰੀਕ ਨੂੰ ਪਤਾ ਲੱਗੇਗਾ। ਤੇ ਤੁਸੀਂ ਆਪੋ ਆਪਣੀ ਰਾਏ ਆ ਜਿਹੜੀ ਉਹ ਵੀ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਉਹਨਾਂ ਨੂੰ ਲੈ ਕੇ VOTING ਪ੍ਰਕਿਰਿਆ ਖਤਮ ਹੋ ਚੁੱਕੀ ਆ ਤੇ 4 ਜੂਨ ਨੂੰ ਹੁਣ ਨਤੀਜੇ ਆ ਜਿਹੜੇ ਉਹ ਐਲਾਨੇ ਜਾਣਗੇ। ਲੋਕ ਕਿਸ ਦੀ ਕਿਸਮਤ ਚਮਕਾਉਣਗੇ, ਕਿਹੜੀ ਪਾਰਟੀ ਸੱਤਾ ਦੇ ਵਿੱਚ ਆਏਗੀ, ਕਿਹੜਾ ਉਮੀਦਵਾਰ ਜਿੱਤ ਦਰਜ ਕਰਕੇ ਲੋਕ ਸਭਾ ਦੀਆਂ ਪੌੜੀਆਂ ਚੜ੍ਹੇਗਾ, ਇਹ 4 ਤਰੀਕ ਨੂੰ ਪਤਾ ਲੱਗੇਗਾ। ਚਰਚਾ ਕਰਾਂਗੇ ਕਿ ਕਿਸ ਤਰੀਕੇ ਦੀ VOTING ਰਹੀ ਆ। ਸਾਡੇ ਨਾਲ ਸਾਡਾ ਸਾਥ ਦੇਣਗੇ ਦੋ ਸੀਨੀਅਰ ਪੱਤਰਕਾਰ ਪ੍ਰਮੋਦ ਬਾਤਿਸ਼ ਜੀ ਤੇ ਵੈਂਕਟ ਬਾਦਸ਼ਾਹਨ ਜੀ। ਤਾਂ ਗੱਲਬਾਤ ਕਰਾਂਗੇ, ਪ੍ਰਮੋਦ ਜੀ ਤੋਂ ਸ਼ੁਰੂਆਤ ਕਰਾਂਗੇ। ਸਰ, ਤੁਸੀਂ ਲਗਾਤਾਰ ਕਵਰੇਜ ਵੀ ਕਰ ਰਹੇ ਹੋ ਤੇ ਹਰ ਇੱਕ ਪਾਰਟੀ ਦੇ ਨੁਮਾਇੰਦੇ ਦੇ ਨਾਲ ਵੀ ਤੁਸੀਂ ਵਿਚਰੇ ਹੋ। ਕਿਸ ਤਰੀਕੇ ਇਹ ਚੋਣਾਂ ਰਹੀਆਂ ਨੇ, ਕਿਵੇਂ ਦਾ ਮਾਹੌਲ ਦੇਖਿਆ ਵਾ ਤੇ ਲੋਕਾਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਸੀ ਇਸ ਵਾਰ?
ਸਭ ਤੋਂ ਪਹਿਲਾਂ ਤਾਂ ਮੈਂ ਅੱਗੇ ਬਹੁਤ ਬੜੀ ਗਲਤੀ ਕਰੂੰਗਾ ਅਗਰ ਲੋਕਾਂ ਨੂੰ ਔਰ ਦੇਸ਼ ਦੀ ਜਨਤਾ ਦਾ ਇੱਕ ਮੁਬਾਰਕ ਨਾ ਦੇਵਾਂ ਕਿ ਐਡਾ ਬੜਾ ਇੱਕ ਯੱਗ ਸੀਗਾ, ਐਡਾ ਬੜਾ ਇੱਕ ਤੀਰਥ ਮਤਲਬ ਸੀਗਾ, ਇਵੈਂਟ ਸੀਗਾ ਜਿਹੜਾ ਬਗੈਰ ਕਿਸੇ ਵਾਇਲੈਂਸ ਤੋਂ, ਬਗੈਰ ਬਿਲਕੁਲ ਸ਼ਾਂਤੀ ਨਾਲ, ਆਰਾਮ ਨਾਲ ਕੰਪਲੀਟ ਹੋਇਆ। ਇੱਕ ਬਹੁਤ ਬੜਾ ਤਿਉਹਾਰ ਦੀ ਕਾਮਯਾਬੀ ਹੈ। ਇਹ ਉਹਨਾਂ ਨੂੰ ਸਭ ਨੂੰ ਵਧਾਈ। ਔਰ ਇਹਦੇ ਵਿੱਚ ਅਸੀਂ ਇੱਕ ਐਸਟੈਬਲਿਸ਼ ਕੀਤਾ ਸਭ ਤੋਂ ਪਹਿਲਾਂ ਕਿ ਇੰਡੀਆ ਇੱਕ ਬਹੁਤ ਮੈਚੁਰ ਜਿਹੜੀ ਡੈਮੋਕ੍ਰੇਸੀ ਹੈਗੀ ਹੈ। ਤੇ ਦੂਸਰਾ ਤੁਸੀਂ ਜਿਹੜਾ ਸਵਾਲ ਪੁੱਛਿਆ ਕਿ ਅੱਜ ਦਾ ਮਾਹੌਲ, ਇਹਦੇ ਵਿੱਚ ਮੈਂ ਦੱਸਦਾ ਕਿ ਮਾਹੌਲ ਬਹੁਤ ਵਧੀਆ ਰਿਹਾ। ਲੀਡਰਾਂ ਨੇ ਬਹੁਤ ਜ਼ੋਰਦਾਰ ਭਾਸ਼ਣ ਦਿੱਤੇ, ਲੋਕਾਂ ਨੂੰ ਜਿੱਦਾਂ ਜਿੱਦਾਂ ਵੀ ਕਰ ਸਕਦੇ ਸੀ ਉਹ ਕੀਤਾ। ਲੇਕਿਨ ਮੈਂ ਇਹ ਹਲੇ ਨਹੀਂ ਕਹਿ ਸਕਦਾ ਕਿ ਹੁਣ ਜਨਤਾ ਉਹਨਾਂ ਦੇ ਚੱਕਰ 'ਚ ਕਿਸ ਤਰੀਕੇ ਨਾਲ ਆਈ। ਲੁਧਿਆਣੇ 'ਚ ਬਹੁਤ ਬੜੀਆਂ ਬੜੀਆਂ ਰੈਲੀਆਂ ਕੀਤੀਆਂ, ਸਾਰਿਆਂ ਨੇ ਰੈਲੀਆਂ ਕੀਤੀਆਂ। ਰਾਹੁਲ ਗਾਂਧੀ ਵੀ ਆਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਆਏ, ਹੋਮ ਮਿਨਿਸਟਰ ਵੀ ਆਏ, ਜੈਰਾਮ ਰਮੇਸ਼ ਵੀ ਆਏ, ਕੇਜਰੀਵਾਲ ਸਾਹਿਬ ਵੀ ਆਏ, ਪਰ ਮੁੱਖ ਮੰਤਰੀ ਹੈਂ?
ਸੀਐਮ ਜੋਗੀ ਵੀ ਆਏ ਨੇ ਜੀ, ਯੂਪੀ ਦੇ ਸੀਐਮ ਵੀ ਆਏ ਨੇ।
ਯੂਪੀ ਦੇ ਸੀਐਮ ਵੀ ਆਏ, ਉਹ ਭੁੱਲ ਗਿਆ ਕਹਿਣਾ, ਉਹ ਬਹੁਤ ਯੂਪੀ ਦੇ ਸੀਐਮ ਵੀ ਆਏ ਔਰ ਸਭ ਨੇ ਆਪਣੀ ਆਪਣੀ ਛਾਪ ਛੱਡੀ ਹੈ। ਲੇਕਿਨ ਹੁਣ ਵੋਟਾਂ ਚੋਂ ਕਿੰਨੇ ਕੁ ਨੂੰ ਕਨਵਰਟ ਕਰ ਸਕਦੇ ਆ, ਇਹ ਟਾਈਮ ਦੱਸੂ।
ਸਰ, ਤੁਹਾਡੇ ਤੋਂ ਜਾਨਣਾ ਚਾਹਾਂਗੇ, ਇਸ ਵਾਰ ਨਾ ਇੱਕ ਜਿਹੜੀ ਚੀਜ਼ ਫੀਲਡ ਦੇ ਵਿੱਚ ਸੁਣਨ ਨੂੰ ਮਿਲਦੀ ਸੀ ਉਹ ਸੀਗੀ ਕਿ ਲੋਕ ਚੁੱਪ ਨੇ, ਲੋਕ ਇਸ ਵਾਰ ਖੁੱਲ੍ਹ ਕੇ ਕਿਸੇ ਦਾ ਸਾਥ ਨਹੀਂ ਦੇ ਰਹੇ। ਤੁਹਾਨੂੰ ਕੀ ਲੱਗਦਾ ਕਿ ਬਿਲਕੁਲ ਇਸੇ ਤਰੀਕੇ ਦਾ ਮਾਹੌਲ ਸੀ ਜਾਂ ਹੁਣ ਕੁਝ ਘੰਟੇ ਪਹਿਲਾਂ ਕਹਿ ਲਈਏ ਜਾਂ ਕੁਝ ਦਿਨ ਪਹਿਲਾਂ ਕਹਿ ਲਈਏ ਕੁਝ ਫਰਕ ਪਿਆ ਉਸ ਚੀਜ਼ ਨੂੰ ਲੈ ਕੇ?
ਬਹੁਤ ਧੰਨਵਾਦ ਇੱਥੇ ਸਟੂਡੀਓ 'ਚ ਬੁਲਾਉਣ ਦਾ। ਤੇ ਮੈਂ ਤੁਹਾਡੀ ਗੱਲ ਬਿਲਕੁਲ ਸਹੀ ਹੈ। ਜੇ ਅਸੀਂ ਇਸ ਵਾਰ ਦੇਖਦੇ ਹਾਂ, ਇਸ ਚੋਣ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਸੀ ਕਿ ਅਕਾਲੀ ਦਲ ਤੇ ਭਾਜਪਾ ਇਸ ਇਲੈਕਸ਼ਨ ਦੇ ਵਿੱਚ ਅਲੱਗ-ਅਲੱਗ ਲੜ ਰਹੇ ਸੀਗੇ। ਇਹ ਬਹੁਤ ਬਹੁਤ ਇਹਦਾ ਵੀ ਅਸਰ ਜਿਹੜਾ ਹੈਗਾ ਉਹ ਚੁਣਾਵ ਤੇ ਸਿੱਧੇ ਤੌਰ ਤੇ ਆਉਂਦਾ ਕਿ ਦੋ ਪਾਰਟੀਆਂ, ਇੱਕ ਪਾਸੇ ਅਕਾਲੀ ਦਲ ਆਪਣੇ ਰਿਵਾਈਵਲ ਦੇ ਵਿੱਚ ਲੱਗੀ ਹੋਈ ਹੈ, ਉਹਦੇ ਲਈ ਜ਼ੋਰ ਮਾਰ ਰਹੀ ਸੀ, ਭਾਜਪਾ ਪੰਜਾਬ ਦੇ ਵਿੱਚ ਆਪਣੇ